ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਦੋਸਤੋ, ਅੱਜ ਤੁਹਾਨੂੰ ਜਿਹੜਾ ਆਪਾਂ ਜਿਹੜਾ ਵਾ ਬੱਦਲਵਾਈ ਹੋਈ ਆ, ਠੀਕ ਹੈ ਜੀ, ਤੇ ਮੌਸਮ ਅੱਜ ਜਿਹੜਾ ਖਰਾਬ ਹੋਇਆ ਵਾ। ਸੋ ਮੈਂ ਭਰਾਵਾਂ ਨੂੰ ਘਰੇ ਹੀ ਮੈਂ ਚਲੋ ਸ਼ੌਂਕ ਕਰਾ ਦਿੰਦੇ ਹਾਂ ਅੱਜ ਆਪਣੇ ਜਿਹੜਾ ਕਬੂਤਰ ਤੇ ਇੱਕ ਜਿਹੜਾ ਨਵਾਂ ਪੇਅਰ ਲਾਇਆ ਵਾ, ਤੇ ਆਪਾਂ ਤੁਹਾਨੂੰ ਜਿਹੜਾ ਅੱਜ ਉਹਦਾ ਸ਼ੌਂਕ ਕਰਾਵਾਂਗੇ, ਠੀਕ ਹੈ ਜੀ। ਆਹ ਕਬੂਤਰ ਜੀ ਆਪਣੇ ਹੱਥ 'ਚ, ਠੀਕ ਹੈ ਜੀ। ਇਹਦਾ ਨਾਂ ਦੋਸਤੋ ਆਪਾਂ ਜਿਹੜਾ ਟੁੰਡਾ ਰੱਖਿਆ ਵਾ, ਕਿਉਂਕਿ ਆਪਾਂ ਆਪਣੇ ਜਿਹੜਾ ਵਾ ਖੁੱਡੇ 'ਚ ਜਿਹੜੇ ਵੀ ਕਬੂਤਰ ਹੁੰਦੇ ਆ, ਆਪਾਂ ਆਪਣੇ ਹਿਸਾਬ ਨਾਲ ਨਾਂ ਰੱਖੇ ਹੁੰਦੇ ਆ। ਸੋ ਇਸ ਕਬੂਤਰ ਦਾ ਤੁਹਾਨੂੰ ਅੱਜ ਜਿਹੜਾ ਸ਼ੌਂਕ ਕਰਾਉਂਦੇ ਆ। ਸੋ ਆਪਣੇ ਜਿਹੜੇ ਆ ਸਬਸਕ੍ਰਾਈਬਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਆਪਾਂ ਨੂੰ ਪਿਆਰ ਦੇ ਰਹੇ ਆ। ਸੋ ਆਪਣੇ ਹੈਗੇ ਆ ਜੀ PB 35 ਵਾਲੇ ਜੀ, ਮੈਂ PB 035 ਵਾਲੇ ਕਹਿੰਦਾ ਰਿਹਾ, ਠੀਕ ਹੈ ਜੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। PB 35 ਵਾਲੇ ਆਪਣਾ ਉਹਨਾਂ ਦਾ ਚੈਨਲ ਵੀ ਆ ਜੀ, ਉਹਨੂੰ ਸਬਸਕ੍ਰਾਈਬ ਕਰੋ ਜੀ ਵੱਧ ਤੋਂ ਵੱਧ। ਤੇ ਆਪਣੇ ਹੁੰਦਲ ਸਾਹਿਬ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੰਮ੍ਰਿਤਪਾਲ ਸਿੰਘ ਜੀ ਮਜੀਠਾ ਤੋਂ, ਉਹਨਾਂ ਦਾ ਧੰਨਵਾਦ। ਮਲਕੀਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਸਿੰਘ ਜੀ ਰੰਧਾਵਾ ਸਾਹਿਬ ਤੇ ਹਨੀ ਰੰਧਾਵਾ ਜੀ, ਦੋਵੇਂ ਭਰਾ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਖੇਮਕਰਨ ਤੋਂ ਆ ਜੀ ਬਾਊ ਮਸੀਹ ਜੀ, ਉਹਨਾਂ ਦਾ ਵੀ ਧੰਨਵਾਦ। ਸੋ ਜਿਹੜੇ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਪਏ, ਸਾਰੇ ਭਰਾਵਾਂ ਦਾ ਧੰਨਵਾਦ ਜੀ, ਠੀਕ ਹੈ ਜੀ। ਲਓ ਜੀ, ਤੁਹਾਨੂੰ ਹੁਣ ਆਪਾਂ ਸ਼ੌਂਕ ਕਰਾਉਂਦੇ ਆ ਜੀ, ਚੰਗੀ ਦਾ ਸ਼ੌਂਕ ਕਰਿਓ ਜੀ ਇਹ ਕਬੂਤਰ ਦਾ ਤੇ ਦੱਸਿਓ ਜੀ ਕਿਵੇਂ ਦਾ ਤੁਹਾਨੂੰ ਇਹ ਲੱਗਦਾ। ਸਭ ਤੋਂ ਪਹਿਲਾਂ ਤੁਹਾਨੂੰ ਇਹਦੀ ਅੱਖ ਦਿਖਾਉਂਦੇ ਆ। ਅੱਖ ਬਿਲਕੁਲ ਕਲੀਅਰ।
ਤੂੰ ਇਹੀ ਲੈ ਆ।
ਇੱਥੇ ਕਰ, ਇੱਥੇ ਲਿਆ ਯਾਰ, ਉੱਥੇ ਜਾ ਫਿਰ, ਜੇ ਤੈਨੂੰ ਬਿਠਾ ਤਾ ਇਹ ਥੋੜ੍ਹੀ ਤੂੰ ਬੈਠੇ ਰਹਿਣਾ। ਬਿਲਕੁਲ ਕਲੀਅਰ। ਚਲ ਮੇਰੇ ਭਰਾ ਜਿੰਨੇ ਵੀ ਆ, ਆਪਣੇ ਸੁਖਦੇਵ ਭਾਜੀ ਨੇ, ਆਪਣੇ ਉਸਤਾਦ ਜੀ ਨੇ ਲਾਲੀ ਲੋਹਾਰਕਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਹ ਵੇਖ ਲਓ ਜੀ, ਬਿਲਕੁਲ ਹੀ ਮੁਕੰਮਲ ਆਪਣਾ ਜਿਹੜਾ ਕਬੂਤਰ ਆ, ਰਿੰਗ ਸ਼ਿੰਗ ਇਹਦੇ ਪੂਰੇ ਵੇਖ ਸਕਦੇ, ਜਰਾਦ ਵੇਖੋ ਜੀ ਇਹਦੇ, ਠੀਕ ਹੈ। ਆਪਾਂ ਤੁਹਾਨੂੰ ਬਿਲਕੁਲ ਹੀ ਜਿਹੜਾ ਵਾ ਅੱਜ ਸ਼ੌਂਕ ਕਰਾ ਰਹੇ ਆ ਜੀ ਆਪਣੇ ਕਬੂਤਰ ਜਿਹੜਾ ਟੁੰਡਾ ਬਰੀਡ, ਇਹਦਾ ਨਾਂ ਹੀ ਟੁੰਡਾ ਬਰੀਡ ਆਪਾਂ ਰੱਖਿਆ ਵਾ। ਤੇ ਇਹ ਜਿਹੜਾ ਜੀ ਆਪਣੇ
ਘੁੱਗੀ।
ਲਓ ਜੀ, ਆਪਣੇ ਆ ਜਿਹੜੇ ਵੀਰ ਆ, ਠੀਕ ਹੈ ਜੀ, ਧੌਲ ਪਿੰਡ ਤੋਂ ਘੁੱਗੀ ਵੀਰ, ਉਹਦੇ ਵੱਲੋਂ ਜਿਹੜਾ ਇਹ ਕਬੂਤਰ ਆਪਾਂ ਨੂੰ ਗਿਫਟ ਹੀ ਆਇਆ ਸੀ ਜੀ, ਠੀਕ ਹੈ ਜੀ। ਇੱਕ ਕਬੂਤਰ ਸੇਮ ਹੀ ਇਹਦੇ ਨਾਲ ਦਾ, ਉਹ ਵੀ ਗਿਫਟ ਆਇਆ ਵਾ, ਤੇ ਇਹ ਵੀ ਧੌਲ ਕਲਾਂ ਪਿੰਡ ਤੋਂ ਆਪਣਾ ਘੁੱਗੀ ਵੀਰ ਆ ਜੀ, ਉਹਨਾਂ ਵੱਲੋਂ ਜਿਹੜਾ ਇਹ ਵੀ ਕਬੂਤਰ ਜਿਹੜਾ ਗਿਫਟ ਹੀ ਆਇਆ ਸੀ ਆਪਾਂ ਨੂੰ, ਠੀਕ ਹੈ ਜੀ। ਸੋ ਬਹੁਤ ਹੀ ਜ਼ਿਆਦਾ ਆਪਣੇ ਨਾਲ ਪਿਆਰ ਕਰਦੇ ਆ, ਤੇ ਹੁਣ ਵੀ ਕਿਸੇ ਵੀਰ ਕੋ ਕਹਿੰਦੇ ਪਏ ਕਬੂਤਰ ਹੈਗਾ ਵਾ ਤੇ ਆਪਾਂ ਤੁਹਾਨੂੰ ਦਵਾਉਣਾ ਵਾ। ਤੇ ਹੋ ਗਏ 2 ਕੁ ਦਿਨ, ਸ਼ਾਇਦ ਲਿਆਉਣ ਵਾਲੇ ਹੋਣ, ਤੇ ਜਦੋਂ ਆਪਣੇ ਕੋਲ ਆਉਣਗੇ ਤੁਹਾਨੂੰ ਆਪਾਂ ਕਬੂਤਰ ਦਾ ਸ਼ੌਂਕ ਵੀ ਕਰਾਵਾਂਗੇ, ਜਿਹੜੇ ਉਹ ਆਪਾਂ ਨੂੰ ਕਬੂਤਰ ਦੇ ਕੇ ਜਾਣਗੇ। ਸੋ ਬੱਦਲਵਾਈ ਹੋਈ ਆ, ਕਾਫੀ ਦਿਨ ਹੋ ਗਏ, 2 ਕੁ ਦਿਨ ਹੋ ਗਏ ਆ। ਬਰਸਾਤਾਂ ਦਾ ਮੌਸਮ ਆ, ਤੁਹਾਨੂੰ ਪਤਾ ਹੀ ਹੈ ਦੋਸਤੋ, ਸਾਉਣ ਦਾ ਮੌਸਮ ਚੱਲਦਾ ਪਿਆ। ਉਹਦੇ ਕਾਰਨ ਹੈ ਵੀ ਜਿਹੜਾ ਆਪਾਂ ਨੂੰ, ਠੀਕ ਹੈ ਜੀ, ਕਿਤੇ ਜਾ ਨਹੀਂ ਰਹੇ, ਕਬੂਤਰ ਨਹੀਂ ਲਿਆ ਰਹੇ। ਸੋ ਆਪਾਂ ਤੁਹਾਨੂੰ ਘਰੇ ਹੀ ਸ਼ੌਂਕ ਕਰਾ ਦਿੰਦੇ ਹਾਂ ਆਪਣੇ ਕਬੂਤਰ ਦਾ। ਲਓ ਜੀ, ਆਹ ਇਹਦਾ ਪਰ ਜੇ ਲੱਗ ਗਿਆ ਜੀ, ਠੀਕ ਹੈ ਜੀ। ਆਹ ਇਹਦੀ ਬਗਲ ਸ਼ਗਲ ਵੇਖ ਲਓ। ਲਓ ਜੀ, ਆਹ ਚੰਗੀ ਤਰ੍ਹਾਂ ਤੁਹਾਨੂੰ ਪਰ ਦਿਖਾ ਦਿੰਦਾ। ਆਹ ਲਓ ਜੀ, ਇਹਦੇ ਪੂਛ ਦਾ ਚੈੱਕ ਕਰ ਲਓ। ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਇਹਦੇ ਪੰਜੇ।
ਕੱਪੜੇ ਮਾਰਦੇ ਉਹਦੇ ਜਾਣਾ ਕੁਝ।
ਆ ਜੀ, ਠੀਕ ਹੈ। ਇਹ ਜੀ ਆਪਾਂ ਇਹ ਕਬੂਤਰ ਆ, ਠੀਕ ਹੈ ਜੀ। ਤੇ ਆਪਾਂ ਵੀ ਭਰਾਵਾਂ ਦੇ ਸ਼ੌਂਕ ਲਈ ਵਧੀਆ ਤੋਂ ਵਧੀਆ ਜਿਹੜੇ ਕਬੂਤਰ ਉਹਨਾਂ ਲਿਆ ਲਿਆ ਕੇ ਦਈਦੇ ਆ, ਠੀਕ ਹੈ ਜੀ। ਤੇ ਬਾਕੀ ਕਈ ਵੀਰ ਆਪਣੇ ਕਹਿ ਦਿੰਦੇ ਆ, ਕਈ ਕਬੂਤਰ ਆਪਣੇ ਕੋਲ ਸਸਤੇ ਵੀ ਆਉਂਦੇ ਆ, ਕਈ ਫਿਰ ਜ਼ਿਆਦਾ ਜਿਹੜੇ ਹੁਣ ਟੌਪ ਕੁਆਲਿਟੀ ਹੁੰਦੇ ਆ ਜੀ, ਉਹਨਾਂ ਦਾ ਥੋੜ੍ਹਾ ਰੇਟ ਵੱਧ ਹੁੰਦਾ ਵਾ। ਸੋ ਜਿਸ ਭਰਾ ਨੇ ਆਪਣੇ ਕੋਲ ਲੈਣੇ ਹੁੰਦੇ ਉਹ ਤਾਂ ਲੈ ਲੈਂਦਾ ਵਾ। ਸੋ ਭਰਾਵਾਂ ਦੇ ਲਈ ਸਸਤੇ ਹੀ ਕਬੂਤਰ ਲਿਆਈਦੇ ਆ। ਜਿਹੜਾ ਮੇਰੇ ਭਰਾ ਜੀ ਜਿਹੜਾ ਸਸਤਾ ਕਬੂਤਰ ਹੁੰਦਾ ਨਾ, ਦੇਖੋ ਜੀ, ਉਹਨੇ ਸਸਤਾ ਹੀ ਰਹਿਣਾ, ਉਹ ਮਤਲਬ ਕਿ ਘੱਟ ਉੱਡੇਗਾ, ਘੱਟ ਪਰਵਾਜ਼ ਤੁਹਾਨੂੰ ਦੇਵੇਗਾ। ਜਿਹੜਾ ਟੌਪ ਹੋਊਗਾ ਉਹ ਹਰੇਕ ਦੀ ਨਿਗਾਹ 'ਚ ਆਊਗਾ। ਜੇ ਤੁਹਾਡੀ ਛੱਤ 'ਤੇ ਕੋਈ ਆਊਗਾ ਨਾ, ਉਹ ਤੁਹਾਨੂੰ ਕਹੂਗਾ ਯਾਰ ਆਹ ਕਬੂਤਰ ਕਿੱਥੋਂ ਲਿਆਂਦਾ, ਠੀਕ ਹੈ ਜੀ, ਮੈਨੂੰ ਵੀ ਦਵਾ, ਮੈਂ ਵੀ ਇੱਦਾਂ ਦਾ ਕਬੂਤਰ ਲੈਣਾ ਯਾਰ, ਇਹਦੇ ਬੱਚੇ ਦੇ ਮੈਨੂੰ। ਜੇ ਤੁਹਾਡੇ ਕੋਲ ਟੌਪ ਦਾ ਹੋਊਗਾ, ਠੀਕ ਹੈ ਜੀ, ਬਲੱਡ ਲਾਈਨ 'ਤੇ ਤੁਹਾਡੇ ਕੋਲ ਹਰੇਕ ਕੋਈ ਆਪਣਾ ਕਹੂਗਾ ਵੀ ਯਾਰ ਬਹੁਤ ਵਧੀਆ ਕਬੂਤਰ ਆ, ਠੀਕ ਹੈ। ਸੋ ਜਦੋਂ ਵੀ ਕਬੂਤਰ ਲੈਣਾ ਤਾਂ ਆਪਾਂ ਮਤਲਬ ਕਿ ਆਪਾਂ ਤਾਂ ਆਪਣੇ ਨਾਲੋਂ ਚੰਗਾ ਲਈਦਾ ਬਹੁਤ ਕੁਆਲਿਟੀਆਂ ਦਾ, ਠੀਕ ਹੈ। ਤੁਸੀਂ ਵੇਖਿਆ ਹੋਣਾ ਹੱਡੀ ਜੋੜ ਪਰ ਕੁੰਦਾ ਆਪਾਂ ਵੇਖ ਕੇ ਲਈਦਾ। ਅੱਵਲ ਤਾਂ ਆਪਾਂ ਜ਼ਿਆਦਾਤਰ ਕੰਮ ਹੀ ਜਿਹੜਾ ਪਾਰ ਦੀ ਬਰੀਡ 'ਤੇ ਕਰਦੇ ਪਏ ਹਾਂ, ਕਿਉਂਕਿ ਇੱਧਰ ਵੀ ਲੋਕਾਂ ਬਣਾਏ ਆ ਜੋੜੇ ਜੂੜੇ, ਉਹ ਦਈ ਦੂਈ ਜਾਂਦੇ ਆ ਲੋਕਾਂ ਨੂੰ। ਪਰ ਨਹੀਂ ਜੀ, ਆਪਾਂ ਜਿਹੜਾ ਉੱਧਰੋਂ ਖਾਸ ਆਉਂਦਾ ਕਬੂਤਰ, ਉਹੀ ਚੰਦ ਲਿਆ ਕੇ ਜਿਹੜਾ ਪੀਸ ਆ, ਠੀਕ ਹੈ, ਉਹ ਆਪਾਂ ਸੇਲ ਕਰਦੇ ਪਏ ਹਾਂ। ਸੋ ਲਓ ਜੀ, ਹੁਣ ਆਹ ਜਿਹੜੇ ਆਪਣੇ ਪੰਜਿਆਂ ਦਾ ਤੁਹਾਨੂੰ ਸ਼ੌਂਕ ਕਰਾਤਾ, ਤੇ ਹੁਣ ਇਹਦੀ ਜਿਹੜੀ ਫੀਮੇਲ ਆ ਜੀ, ਤੁਹਾਨੂੰ ਆਪਾਂ ਉਹਦਾ ਸ਼ੌਂਕ ਕਰਾਉਂਦੇ ਹਾਂ ਜੀ। ਲਓ ਜੀ ਦੋਸਤੋ, ਆਪਾਂ ਆਹ ਫੀਮੇਲ ਜਿਹੜੀ ਆ, ਇਹਦਾ ਤੁਹਾਨੂੰ ਸਭ ਤੋਂ ਪਹਿਲਾਂ ਇਹਦੀ ਅੱਖ ਦਾ ਹੀ ਸ਼ੌਂਕ ਕਰਾਉਂਦੇ ਹਾਂ।
ਲਓ ਜੀ, ਆਹ ਜਿਹੜੀ ਆ ਫੀਮੇਲ ਆ, ਇਹ ਉਸ ਨਰ ਨਾਲ ਲੱਗੀ ਜੇ। ਬਸ ਇਹ ਕਲਰ ਦਾ ਹੀ ਹੈਗਾ, ਬਾਕੀ ਇਹਦੀ ਅੱਖ ਦੀ ਕੁਆਲਿਟੀ ਸਾਰਾ ਕੁਝ ਉਹਦੇ ਨਾਲ ਹੀ ਸੇਮ ਹੀ ਹੈਗਾ। ਇਹਦਾ ਜਿਹੜਾ ਆਪਾਂ ਨਾਮ ਆ ਜੀ, ਠੀਕ ਹੈ ਜੀ, ਇਹਦਾ ਵੀ ਆਪਾਂ ਆਪਣੇ ਕੋਲੋਂ ਨਾਂ ਰੱਖਿਆ ਵਾ। ਇਹਦਾ ਨਾਂ ਜੀ ਆਪਾਂ ਰੱਖਿਆ ਅੰਗੂਠਿਆਂ ਵਾਲੀ ਮਾਦੀ। ਜਿਸ ਟਾਈਮ ਜੀ ਇਹ ਆਈ ਸੀ ਜੀ, ਇਹਦੇ ਲਗਭਗ ਜ਼ਿਆਦਾ ਨਹੀਂ ਤੇ ਮਤਲਬ ਕਿ 5 ਕੁ ਸਾਲ ਹੋ ਗਏ ਆਪਣੇ ਕੋਲ ਆਈ ਨੂੰ। ਤੇ ਇਹਦੇ ਪੂਛ 'ਤੇ ਅੰਗੂਠੇ, ਇੱਥੇ ਅੰਗੂਠੇ ਅਤੇ ਇੱਧਰਲੇ ਬੰਨੇ ਅੰਗੂਠੇ, ਇੱਥੇ ਅੰਗੂਠੇ। ਮਤਲਬ ਕਿ ਜਦੋਂ ਆਪਾਂ ਬਾਜ਼ੀਆਂ ਛੱਡੀ ਦੀ ਆ ਅਤੇ ਆਪਣੇ ਇੱਧਰ ਹੈ ਤੁਹਾਨੂੰ ਪਤਾ ਅੰਗੂਠੇ ਲਾਉਂਦੇ ਆ, ਇੱਦਾਂ ਅੰਗੂਠੇ ਲੱਗੇ ਸੀ ਜੀ ਇੱਥੇ ਵੀ। ਅਤੇ ਉਹ 5-6 ਸਾਲ, 5 ਸਾਲ ਪਹਿਲਾਂ ਦੀ ਗੱਲ ਹੈ ਜੀ। ਉਸ ਟਾਈਮ ਇਹ ਮਾਦੀ ਮੈਂ ਫੜੀ ਸੀ ਜੀ। ਉਸ ਟਾਈਮ ਜਿਹੜੀ ਇਹਦੀ ਅੱਖ ਸੀ ਨਾ ਆਹ ਜਿਹੜੀ ਜੀ, ਅਤੇ ਅੱਖ ਹੀ ਇਹਦੀ ਅੱਖ ਖਰਾਬ ਕਰਕੇ ਇਹ ਮਾਦੀ ਮੇਰੇ ਕੋਲ ਡਿੱਗੀ ਹੋਈ ਸੀ ਜੀ। ਸੋ ਅੱਜ ਮੈਂ ਜਿਹੜਾ ਕਬੂਤਰ ਸੀ ਆਪਣੇ ਕੋਲ ਆਇਆ ਸੀ, ਉਹ ਆਪਣੇ ਧੌਲ ਤੋਂ ਘੁੱਗੀ ਵੀਰ ਆ, ਉਹਦੇ ਕੋਲ ਆਪਾਂ ਕਬੂਤਰ ਆਇਆ ਸੀ ਅਤੇ ਉਹਦੇ ਨਾਲ ਆਪਾਂ ਜਿਹੜੀ ਹੁਣ ਇਹ ਫੀਮੇਲ ਲਾ ਕੇ ਹੁਣ ਇਹਦਾ ਰਿਜ਼ਲਟ ਲੈਣਾ, ਕਿਉਂਕਿ ਆਪਾਂ ਕਬੂਤਰਾਂ ਦਾ ਜਦੋਂ ਇੱਕ ਵਾਰ ਕਬੂਤਰਾਂ ਦਾ ਰਿਜ਼ਲਟ ਲਈਦਾ ਵਾ, ਸੋ ਉਸ ਤੋਂ ਬਾਅਦ ਦੂਜੇ ਨਾਲ, ਦੂਜੇ ਤੋਂ ਬਾਅਦ ਤੀਜੇ ਨਾਲ, ਇੱਦਾਂ ਰਿਜ਼ਲਟ ਆਪਾਂ ਲੈਂਦੇ ਰਹੀਦਾ। ਮੈਂ ਕਦੇ ਵੀ ਇੱਕੇ ਜੋੜੇ 'ਤੇ ਨਹੀਂ ਰਹਿੰਦਾ, ਕਿਉਂਕਿ ਮੇਰੇ ਕੋਲ ਇੱਕੋ ਜੋੜਾ ਹੀ ਆ, ਠੀਕ ਹੈ, ਜਿਹੜਾ ਸੈੱਟ ਬੈਠਾ ਵਾ ਅਤੇ ਆਪਾਂ ਉਹਦੇ ਬਸ ਬੱਚੇ ਕਢਾਈ ਦੇ, ਉਹਦੇ ਉਡਾਈ ਦੇ ਜ਼ਿਆਦਾ। ਅਤੇ ਬਾਕੀ ਇਹ ਆ ਵੀ ਬਾਕੀ ਜੋੜੇ ਮੈਂ ਤੋੜ ਤੋੜ ਕੇ ਕਦੀ ਇਹਦੇ ਨਾਲ ਕਦੀ ਇਹਦੇ ਨਾਲ ਵੀ ਰਿਜ਼ਲਟ ਚੰਗਾ ਆਊਗਾ। ਜਿਹਦੇ ਨਾਲ ਫਿਰ ਰਿਜ਼ਲਟ ਚੰਗਾ ਆ ਜਾਂਦਾ ਜੀ, ਉਹਦੇ ਨਾਲ ਆਪਾਂ ਜੋੜਾ ਫਿੱਟ ਬਹਾ ਦਈਦਾ, ਠੀਕ ਹੈ ਜੀ। ਸੋ ਆਪਣੇ ਕੋਲ ਉੱਦਾਂ ਦੇ ਉਡਾਈ ਜਾਂਦੇ ਆ ਕਬੂਤਰ, ਮਤਲਬ ਕਿ ਆਪਣੇ ਬੱਚੇ ਵਧੀਆ ਉੱਡਦੇ ਆ, 12:30 1, 12:30 1 ਵਜੇ ਤੱਕ ਬੱਚੇ ਆਪਣੇ ਉੱਡਦੇ ਆ। ਪਰ ਅੱਜ ਜਿਹੜੀ ਗੇਮ ਹੈ ਹੁਣ ਤੁਹਾਨੂੰ ਪਤਾ, ਸਾਰੇ ਭਰਾਵਾਂ ਨੂੰ ਪਤਾ ਹੀ ਹੈ ਵੀ ਗੇਮ ਆਪਣੀ ਬਹੁਤ ਜ਼ਿਆਦਾ ਲੰਬੀ ਚੱਲ ਗਈ ਹੈ ਜੀ। ਹੁਣ ਗੇਮ ਜਿਹੜੀ ਆ ਸ਼ਾਮ ਤੋਂ 5 ਵਜੇ ਤੋਂ ਪਾਰ ਦੀ ਹੋ ਗਈ ਹੈ। ਸੋ ਜੇ ਆਪਣੇ ਕਬੂਤਰ ਮੰਨ ਲਓ ਵੀ 2:30 ਵਜੇ ਤੋਂ ਬਾਅਦ ਬਹਿਣੇ ਚਾਲੂ ਹੋਣਗੇ ਨਾ, ਅਤੇ ਫਿਰ ਜਾ ਕੇ ਆਪਣੀ ਜਿਹੜੀ ਗੇਮ ਆ, ਠੀਕ ਹੈ, ਫਿਰ ਆਪਾਂ ਕਿਸੇ ਨੰਬਰ 'ਚ ਵੜਦੇ ਹਾਂ। ਸੋ ਇਸ ਕਰਕੇ ਆਪਾਂ ਜਿਹੜੇ ਆ ਵੀ ਵਧੀਆ ਤੋਂ ਵਧੀਆ ਆਪਣੇ ਜੋੜੇ ਬਣਾ ਰਹੇ ਹਾਂ ਅਤੇ ਜਿਹੜਾ ਜਿੱਥੇ ਸੈੱਟ ਬਹਿ ਗਿਆ ਤਾਜ ਇਸ ਜੋੜੇ ਦਾ, ਸਮਝ ਲਓ ਵੀ ਆਪਾਂ ਉੱਥੇ ਰੋਕ ਦੇਣਾ ਜੋੜਾ, ਠੀਕ ਹੈ ਜੀ। ਅਤੇ ਲਓ ਜੀ, ਇਹਦੇ ਪਰ ਦਾ ਹੁਣ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ ਜੀ। ਲਓ ਜੀ, ਆਹ ਇਹਦਾ ਪਰ ਜੇ। ਹਾਂ ਜੀ। ਲਓ ਜੀ, ਆਪਣੇ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਜੀ, ਠੀਕ ਹੈ ਜੀ। ਜਲੰਧਰ ਤੋਂ ਜੀ ਆਪਣੇ ਬਾਜਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਜੀ।
ਤੇ ਜਲੰਧਰ ਤੋਂ ਹੀ ਆਪਣੇ ਗੋਲਡੀ ਭਾਈ ਹੁਣੀ ਆ, ਠੀਕ ਹੈ ਜੀ। ਇਸ ਟਾਈਮ ਹੁਣ ਜਿਹੜੇ ਉਹ ਕੈਨੇਡਾ ਚਲ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਰੋਮੀ ਉਸਤਾਦ ਜੀ ਜਰਮਨ ਵਾਲੇ, ਉਹਨਾਂ ਦਾ ਧੰਨਵਾਦ। ਸਣੀ ਵੀਰ ਜੀ ਆਪਣੇ, ਉਹਨਾਂ ਦੇ ਬੇਟਾ ਜੀ, ਉਹਨਾਂ ਦਾ ਵੀ ਧੰਨਵਾਦ ਜੀ। ਆਪਣੀਆਂ ਵੀਡੀਓ ਨੂੰ, ਠੀਕ ਹੈ, ਦੇਖਦੇ, ਲਾਈਕ ਕਰਦੇ, ਕਮੈਂਟ ਕਰਦੇ ਆ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹੀ ਜਿਹੜਾ ਪੇਅਰ ਤੇ ਜਰੂਰ ਮੈਨੂੰ ਕਮੈਂਟ 'ਚ ਦੱਸਣਾ ਵਾ ਵੀ ਤੁਹਾਨੂੰ ਕਿਵੇਂ ਦਾ ਲੱਗਾ ਵਾ, ਠੀਕ ਹੈ ਜੀ। ਤੇ ਸਾਰੇ ਭਰਾਵਾਂ ਦਾ ਧੰਨਵਾਦ ਜੀ। ਤੇ ਸੋ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।